ਉੱਥੇ ਆਪਣੇ ਸਿੱਖ ਦਾ ਨਾਮ ਹੀ ਬਦਲਿਆ। ਪਤਾ ਸਾਡਾ ਪਹਿਲਾਂ ਕੀ ਨਾਂ ਸੀ? ਕਿਸੇ ਦਾ ਨਾਂ ਹੁੰਦਾ ਸੀ ਰਿਓੜੀ ਰਾਮ, ਇਹ ਪਕੌੜੀ ਮੱਲ, ਇਹ ਘੰਟੀ ਸ਼ਾਹ, ਬਹੁਤ ਛੋਟੇ ਨਾਂ। ਤੇ ਬਾਜਾਂ ਵਾਲੇ ਗੁਰੂ ਨੇ ਪਤਾ ਕਿਹੜੇ ਨਾਂ ਰੱਖੇ? ਆ ਜਿਹੜਾ ਮੇਰਾ ਸਿੰਘ ਹੈ ਨਾ, ਇਹਦਾ ਨਾਂ ਬੋਹੜ ਸਿੰਘ, ਇਹਦਾ ਨਾਂ ਕੜ ਤੋੜ ਸਿੰਘ, ਇਹਦਾ ਨਾਂ ਗਰਦਨ ਮਰੋੜ ਸਿੰਘ, ਇਹਦਾ ਨਾਂ ਬਘੇਲ ਸਿੰਘ, ਸੇਲ ਸਿੰਘ, ਧਰਤੀ ਤੱਕ ਧਕੇਲ ਸਿੰਘ। ਵੱਡਾ ਸਾਰਾ ਨਾਂ ਸੁਣ ਕੇ ਦੁਸ਼ਮਣ ਭੈ ਭੀਤ ਹੋ ਜਾਏ। ਬਾਜਾਂ ਵਾਲੇ ਗੁਰੂ ਨੇ ਨਾਮ ਬਦਲੇ। ਹਾਣਾ ਨੂੰ ਹਾਣ ਪਿਆਰਾ, ਨਾਵਾਂ ਨੂੰ ਨਾ ਪਿਆਰਾ। ਬੁੱਢਾ ਇੱਕ ਬੈਠਾ ਹੋਇਆ ਗਲੀ ਵਿੱਚ ਹੈ, ਮਿੱਟੀ ਇਕੱਠੀ ਕਰਕੇ ਕੁਝ ਲੱਭ ਰਿਹਾ ਸੀ। ਇੱਕ ਸ਼ਕੀਨ ਮੁੰਡਾ ਕੋਲ ਦੀ ਲੰਘਿਆ, ਆਂਦਾ ਬਾਪੂ ਇਹ ਕੀ ਗਵਾਚ ਗਿਆ? ਆਂਦਾ ਬਾਪੂ ਸਿਆਣਾ ਸੀ, ਆਂਦਾ ਤੇਰਾ ਵੀ ਇੱਥੇ ਹੀ ਗਵਾਚੂ ਜਿੱਥੇ ਮੇਰਾ ਗਵਾਚਿਆ, ਤੂੰ ਵੀ ਇੱਥੋਂ ਲੱਭ ਲਈ। ਉਹ ਬਾਪੂ ਤੇਰਾ ਗਵਾਚਿਆ ਤੇ ਕੀ? ਉਹ ਬਾਪੂ ਕਹਿੰਦਾ ਉਹ ਪੁੱਤਰਾ ਮੇਰੀ ਇੱਥੇ ਜਵਾਨੀ ਗਵਾਚ ਗਈ, ਮੈਂ ਫੋਲ ਫੋਲ ਕੇ ਲੱਭਦਾ। ਆ ਉਹ ਜਵਾਨੀਏ ਕਿਤੇ ਇੱਕ ਵੇਲਾ ਆ ਤੇਰਾ ਕਦਰ ਕਰਾਂ। ਉਹ ਭਰਾ ਇਹ ਜਵਾਨੀ ਹੈ ਤੇ ਚੰਗੀ, ਪਰ ਇਹ ਬੁਢੇਪਾ ਇਹ ਇਹਦੇ ਨਾਲੋਂ ਚੰਗਾ ਜਵਾਨੀ ਨਾਲੋਂ। ਤੁਸੀਂ ਪੁੱਛੋ ਕਿਉਂ? ਉਹ ਜਵਾਨੀ ਆਈ ਤੇ ਲੰਘ ਗਈ, ਆਈ ਤੇ ਲੰਘ ਗਈ। ਉਹ ਬੁਢੇਪਾ ਜਦੋਂ ਆਵੇ ਉਹ ਨਾਲ ਹੀ ਲੈ ਜਾਂਦਾ। ਸਭ ਸੰਗਤਾਂ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਆ ਤਵੱਜੋ ਦਿਓ, ਇਹ ਜ਼ਬਰਦਸਤ ਖਾਂ ਦਾ ਬਲਵੰਤ ਸਿੰਘ ਦਾ ਟਾਕਰਾ ਐ ਛੰਦ ਵਿੱਚ ਹੈ ਆਇਓ ਹੋਇਆ ਖਾਲਸਾ ਜੀ।
ਓਹੇ ਸੂਰਮੇ ਦਲੇਰ ਆਮੋ ਸਾਹਮਣੇ ਰਣ ਵਿੱਚ ਜਿੱਤ ਲੈਣ ਨੂੰ ਖਾਣਾ ਵੱਧਦਾ ਗਾਂ ਨੂੰ ਜਦੋਂ ਵੇਖਿਆ ਕਿ ਆ ਬਲਵੰਤ ਸਿੰਘ ਨੇ।
ਪਹਿਲਾਂ ਮੇਰੇ ਨਾਲ ਕਰ ਤੂੰ ਮੁਕਾਬਲਾ, ਲਾ ਕੇ ਸਾਰਾ ਤਾਣ ਜੁੱਟ ਪੈ, ਕੋਈ ਘੱਟ ਨਾ ਕਿਸੇ ਤੋਂ ਆਖੋ ਵਾਵੇ, ਸੂਰਮੇ ਜਵਾਨ ਜੁੱਟ ਪੈ।
ਓਹੇ ਸੂਰਮੇ ਦਲੇਰ ਆਮੋ ਸਾਹਮਣੇ ਰਣ ਵਿੱਚ ਜਿੱਤ ਲੈਣ ਨੂੰ ਖਾਣਾ ਵੱਧਦਾ ਗਾਂ ਨੂੰ ਜਦੋਂ ਵੇਖਿਆ ਕਿ ਆ ਬਲਵੰਤ ਸਿੰਘ ਨੇ।
ਪਹਿਲਾਂ ਮੇਰੇ ਨਾਲ ਕਰ ਤੂੰ ਮੁਕਾਬਲਾ, ਲਾ ਕੇ ਸਾਰਾ ਤਾਣ ਜੁੱਟ ਪੈ, ਕੋਈ ਘੱਟ ਨਾ ਕਿਸੇ ਤੋਂ ਆਖੋ ਵਾਵੇ, ਸੂਰਮੇ ਜਵਾਨ ਜੁੱਟ ਪੈ।
ਓ ਹੁੰਦਾ ਹਾਣ ਨੂੰ ਏ ਹਾਣ ਪਿਆਰਾ, ਨਾ ਨੂੰ ਪਿਆਰਾ ਨਾ ਹੋਏ ਤੂੰ ਜ਼ਬਰਦਸਤ ਖਾਂ ਜਾਰਾਂ ਨਾਲ ਇੱਧਰ ਬਲਵੰਤ ਸਿੰਘ।
ਪਿੱਛੇ ਦੋਵਾਂ ਚੋਂ ਕੋਈ ਨਾ ਰਹਿ ਜਾਵੇ, ਹਾਣੀਆਂ ਨਾ ਹਾਣ ਜੁੱਟ ਪੈ ਕੋਈ, ਘੱਟ ਨਾ ਕਿਸੇ ਤੋਂ ਆਖੋ ਵਾਵੇ, ਸੂਰਮੇ ਜਵਾਨ ਜੁੱਟ ਪੈ।
ਓ ਚਾੜੀ ਉਂਗਲ ਤੇ ਸੂਰਮੇ ਚਲਾਇਆ, ਚੱਕਰ ਫੌਲਾਦ ਦਾ ਸੀ ਜਿਉ ਤਾਰਿਆਂ ਦਾ ਮੰਡਲ ਕਮਾਇਆ, ਧਰਤੀ ਤੇ ਧੌਲ ਕੰਬਿਆ।
ਜਿਹੜਾ ਸਾਹਮਣੇ ਆਵੇ ਤਾਂ ਉਹਨੂੰ ਢਾਵੇ, ਏਦਾਂ ਭਲਵਾਨ ਜੁੱਟ ਪੈ ਕੋਈ, ਘੱਟ ਨਾ ਕਿਸੇ ਤੋਂ ਆਖੋ ਵਾਵੇ, ਸੂਰਮੇ ਜਵਾਨ ਜੁੱਟ ਪੈ।
ਓ ਸਿਰ ਲੱਥਿਆ ਤੇ ਖਾਨ ਭੋਏ ਡਿੱਗਿਆ, ਲਹੂ ਦੇ ਪਨਾਲੇ ਚੱਲ ਪੈ। ਜਦੋਂ ਮੋਇਆ ਜਰਨੈਲ ਖਾਨਾ ਵੇਖਿਆ, ਸਾਰਿਆਂ ਦੇ ਦਿਲ ਡੋਲ ਗਏ।
ਦਲ ਭੱਜਿਆ ਸਿੰਘਾਂ ਦਾ ਜਾਵੇ, ਜੋਧੇ ਲਾਉਣ ਘਾਣ ਜੁੱਟ ਪੈ ਕੋਈ, ਘੱਟ ਨਾ ਕਿਸੇ ਤੋਂ ਆਖੋ ਵਾਵੇ, ਸੂਰਮੇ ਜਵਾਨ ਜੁੱਟ ਪੈ।
ਓ ਭਾਈ ਮੋਇਆ ਜਦੋਂ ਰੁਸਤਮ ਵੇਖਿਆ, ਵੇਖ ਕੇ ਗਿਆ ਨਾ ਜਰਿਆ ਤਾਨਾ ਦੇ ਕੇ ਬਲਵੰਤ ਸੋਨੂੰ ਆਖਿਆ, ਆ ਜਾ ਤਲਵਾਰ ਸਾਂਭ ਕੇ।
ਤੇਗਾ ਫੜ ਕੇ ਤਰਾਣੇ ਜੋਧਾ ਆਵੇ, ਅਣਖੋ ਬਿਆਨ ਜੁੱਟ ਪੈ ਕੋਈ, ਘੱਟ ਨਾ ਕਿਸੇ ਤੋਂ ਆਖੋ ਵਾਵੇ, ਸੂਰਮੇ ਜਵਾਨ ਜੁੱਟ ਪੈ।
ਓ ਤੇਗਾਂ ਫੜ ਕੇ ਤੇ ਹੋ ਗਿਆ ਆਮੋ ਸਾਹਮਣੇ, ਵਾਰ ਚਲਾਉਣ ਲੱਗ ਪੈ, ਕੋਈ ਕਰਦਾ ਤੇ ਕੋਈ ਵਾਰ ਰੋਕਦਾ, ਢਾਲਾਂ ਉੱਤੇ ਤੇਗ ਖੜ ਕੇ।
ਜ਼ੋਰ ਘੱਟ ਨਾ ਕੋਈ ਵੀ ਹੁਣ ਲਾਵੇ, ਕਰਨ ਘਮਸਾਨ ਜੁੱਟ ਪੈ ਕੋਈ, ਘੱਟ ਨਾ ਕਿਸੇ ਤੋਂ ਆਖੋ ਵਾਵੇ, ਸੂਰਮੇ ਜਵਾਨ ਜੁੱਟ ਪੈ।
ਓ ਸਾਂਝੇ ਵਾਰ ਦੋਵਾਂ ਦੇ ਚੱਲ ਗਏ, ਧੜਾਂ ਨਾਲ ਸਿਰ ਲੱਥ ਗਏ ਦੋਵੇਂ, ਸੂਰਮੇ ਜ਼ਮੀਨ ਉੱਤੇ ਡਿੱਗ ਪਏ, ਦੋਵਾਂ ਦੇ ਧੜ ਹੋ ਗਏ ਸੱਖਣ।
ਕੇਹਰ ਸਿੰਘ ਸ਼ਹਿਰ ਕਵਿਤਾ ਬਣਾਵੇ, ਸਾਥੀ ਦੋਵੇਂ ਗਾਣ ਜੁੱਟ ਪੈ ਕੋਈ, ਘੱਟ ਨਾ ਕਿਸੇ
ਘੱਟ ਨਾ ਕਿਸੇ ਤੋਂ ਅਖਵਾਵੇ,
ਸੂਰਮੇ ਜਵਾਨ ਜੁੱਟ ਪੈ।